ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਜੀਤ ਕੌਰ ਅੱਜ ਤੁਹਾਡੇ ਸਾਹਮਣੇ ਜਰਨੈਲ ਸਿੰਘ ਦੇ ਕਹਾਣੀ ਸੰਗ੍ਰਹਿ ਮਨੁੱਖ ਤੇ ਮਨੁੱਖ ਵਿਚਲੀ ਬੰਨ੍ਹ ਉਠਾਈ ਪੋਟਲੀ ਕਹਾਣੀ ਪੇਸ਼ ਕਰਨ ਜਾ ਰਹੀ ਹਾਂ। ਰਾਹੇ ਰਾਹ ਤੁਰੇ ਜਾਂਦਿਆਂ ਚੰਨਣ ਸਿੰਘ ਦੇ ਪੈਰ ਰੁਕ ਗਏ। ਉਸਨੇ ਰਾਹ ਦੇ ਨਾਲ ਲੱਗਦੇ ਆਪਣੇ ਖੇਤਾਂ ਵੱਲ ਨਜ਼ਰ ਮਾਰੀ। ਝੋਨੇ ਦੀ ਫ਼ਸਲ ਪੱਕਣ 'ਤੇ ਆਈ ਹੋਈ ਸੀ। ਝੋਨੇ ਦੇ ਚੜ੍ਹਦੇ ਪਾਸੇ ਪਛੇਤੀ ਮੱਕੀ ਦੀਆਂ ਛੱਲੀਆਂ ਸੂਤ ਕੱਤ ਰਹੀਆਂ ਸਨ। ਮੱਕੀ ਤੋਂ ਦੱਖਣ ਵੱਲ ਦੇ ਖੇਤ ਵਿੱਚ ਚਰੀ ਗੁਆਰਾ ਸੀ। ਉੱਚੀ-ਉੱਚੀ ਚਰੀ ਦੇ ਦੁੰਬ ਥੱਲੇ ਨੂੰ ਮੁੜੇ ਹੋਏ ਸਨ ਤੇ ਗੁਆਰੇ ਦੀਆਂ ਫਲੀਆਂ ਦੇ ਗੁੱਛੇ ਚਰੀ ਦੇ ਟਾਂਡਿਆਂ ਨਾਲ ਖਹਿ ਰਹੇ ਸਨ। ਨਾਲ ਦੇ ਖੇਤ ਵਿਚਲੇ ਕਮਾਦ ਨੂੰ ਕਿਤੇ-ਕਿਤੇ ਤੇਲਾ ਲੱਗਾ ਹੋਇਆ ਸੀ, ਜਿਸ ਨਾਲ ਹਰਿਆਲੀ ਵਿੱਚ ਡੱਬ ਜਿਹੇ ਪੈ ਗਏ ਲੱਗਦੇ ਸਨ। ਚੰਨਣ ਸਿੰਘ ਕੱਦ ਦਾ ਲੰਮਾ ਤੇ ਕਾਠ ਦਾ ਤਕੜਾ ਸੀ। ਢਲਦੀ ਉਮਰ ਵਿੱਚ ਵਾਲ ਭਾਵੇਂ ਚਿੱਟੇ ਹੋ ਗਏ ਸਨ, ਪਰ ਸਰੀਰ ਮਜ਼ਬੂਤ ਸੀ। ਉਸਦੇ ਚਿਹਰੇ 'ਤੇ ਲਾਲੀ ਸੀ। ਉਸਦੇ ਗਲ ਦਾ ਕੁੜਤਾ ਅਤੇ ਤੇੜ ਦੀ ਚਾਦਰ ਕੁਝ ਮੈਲੇ-ਮੈਲੇ ਦਿਸ ਰਹੇ ਸਨ। ਪੱਗ ਦਾ ਇੱਕ ਲੜ ਗਿੱਚੀ ਤੋਂ ਲਟਕ ਰਿਹਾ ਸੀ ਤੇ ਦੂਜੇ ਲੜ ਦੀ ਛੋਟੀ ਜਿਹੀ ਤੁਰਲੀ ਪੱਗ ਦੇ ਵਿਚਕਾਰ ਜਿਹੇ ਥੱਲੇ ਨੂੰ ਡਿੱਗੀ ਹੋਈ ਸੀ। ਚੰਨਣ ਸਿੰਘ ਇੱਕ ਮਿਹਨਤੀ ਕਿਸਾਨ ਸੀ। ਆਪਣੀ ਫ਼ਸਲ ਨੂੰ ਉਹ ਬੱਚਿਆਂ ਵਾਂਗ ਪਾਲਦਾ ਹੁੰਦਾ ਸੀ। ਇਸ ਫ਼ਸਲਵਾੜੀ ਦੇ ਸਿਰ 'ਤੇ ਹੀ ਤਾਂ ਉਸਨੇ ਆਪਣੇ ਨਿਆਣੇ, ਤਿੰਨ ਕੁੜੀਆਂ ਤੇ ਦੋ ਮੁੰਡੇ ਪਾਲੇ ਸਨ। ਫਿਰ ਸਾਰਿਆਂ ਦੇ ਵਿਆਹ ਕੀਤੇ। ਗਿਆਰਾਂ ਨਾਨਕੀ ਛੱਕਾਂ ਆਪਣੇ ਭਾਣਜੇ-ਭਾਣਜੀਆਂ ਦੇ ਵਿਆਹਾਂ 'ਤੇ ਦਿੱਤੀਆਂ ਸਨ। ਰਾਹ ਵੱਲੋਂ ਉਸਦੇ ਕਦਮ ਖੇਤਾਂ ਵੱਲ ਨੂੰ ਹੋ ਪਏ ਤੇ ਉਹ ਝੋਨੇ ਦੇ ਬੰਨੇ ਆ ਖਲੋਤਾ। ਝੋਨੇ ਦੇ ਬੂਟਿਆਂ ਦੇ ਸਿਰਾਂ ਉੱਤੇ ਸਿੱਟਿਆਂ ਦਾ ਭਾਰ ਸੀ, ਪਰ ਧਰਤੀ ਵਿੱਚ ਜੜਾਂਗਾ ਇੰਨਾ ਮਜ਼ਬੂਤ ਸੀ ਕਿ ਬੂਟੇ ਡਿੱਗੇ ਨਹੀਂ ਸਨ, ਝੁਕ ਜ਼ਰੂਰ ਗਏ ਸਨ। ਅੱਜ ਚੰਨਣ ਸਿੰਘ ਨੂੰ ਵੀ ਤਾਂ ਝੁਕਣਾ ਪਿਆ ਸੀ ਆਪਣੇ ਪੁੱਤਰ ਜਗੀਰ ਦੇ ਸਾਹਮਣੇ। ਜਗੀਰ ਨੇ ਉਸਨੂੰ ਗਾਲ੍ਹਾਂ ਕੱਢੀਆਂ ਸਨ। ਉਸਨੂੰ ਇੰਜ ਮਹਿਸੂਸ ਹੋਇਆ ਜਿਵੇਂ ਹੁਣ ਵੀ ਝੋਨੇ ਦੇ ਖੇਤਾਂ ਵਿੱਚ ਖੜ੍ਹਾ ਜਗੀਰ ਉਸਨੂੰ ਕਹਿ ਰਿਹਾ ਹੋਵੇ, "ਕੰਜਰਾ, ਤੂੰ ਹੁੰਦਾ ਕੌਣ ਆਂ ਹਿਸਾਬ ਮੰਗਣ ਆਲਾ? ਜਾ ਲਾ ਲੈ ਜ਼ੋਰ, ਮੈਂ ਤੇ ਆਪਣੀ ਮਨਮਰਜ਼ੀ ਕਰਨੀ ਆ।" ਉਸਦੇ ਦਿਲ ਵਿੱਚੋਂ ਗੁਬਾਰ ਉੱਠਿਆ, "ਮਾਂ ਦੇ, ਮੈਨੂੰ ਕੰਜਰ ਕਿਹਾ?" ਝੋਨੇ ਦੇ ਬੰਨੇ-ਬੰਨੇ ਤੁਰਦਾ ਉਹ ਖੂਹ ਦੇ ਅਹਾਤੇ ਕੋਲ ਆ ਗਿਆ। ਖੂਹ ਉੱਤੇ ਹਲਟ ਨਹੀਂ ਸੀ। ਬੈੜ, ਚਕਲੇ, ਬੁੜ੍ਹੀਏ ਤੇ ਟਿੰਡਾਂ ਤੋਂ ਬਗ਼ੈਰ ਖੂਹ ਸੁੰਨਾ-ਸੁੰਨਾ ਦਿਖਾਈ ਦੇ ਰਿਹਾ ਸੀ। ਸਿੰਚਾਈ ਦਾ ਕੰਮ ਹੁਣ ਟਿਊਬਵੈੱਲ ਨਾਲ ਹੁੰਦਾ ਸੀ, ਜਿਸ ਕਰਕੇ ਖੂਹ ਬੇਲੋੜਾ ਹੋ ਚੁੱਕਾ ਸੀ। ਚੰਨਣ ਸਿੰਘ ਨੂੰ ਇਸ ਖੂਹ ਵਿੱਚ ਤੇ ਆਪਣੇ ਆਪ ਵਿੱਚ ਬਹੁਤਾ ਅੰਤਰ ਨਹੀਂ ਸੀ ਮਹਿਸੂਸ ਹੋ ਰਿਹਾ। ਖੂਹ ਵਾਂਗ ਉਸਦੀ ਵੀ ਘਰ ਵਾਲਿਆਂ ਨੂੰ ਜਿਵੇਂ ਹੁਣ ਜ਼ਰੂਰਤ ਨਹੀਂ ਸੀ ਰਹਿ ਗਈ। ਰੋਹ ਵਿੱਚ ਭੁੱਜਦਿਆਂ ਉਸਨੇ ਖੂਹ ਵਿੱਚ ਝਾਤ ਮਾਰੀ। ਖੂਹ ਦਾ ਪਾਣੀ ਗੰਦਾ ਹੋ ਚੁੱਕਾ ਸੀ। ਕੱਖ-ਕਾਨ ਨਾਲ ਪਾਣੀ ਜਿਵੇਂ ਸੜ ਰਿਹਾ ਹੋਵੇ। ਉਸਨੂੰ ਆਪਣਾ ਆਪ ਵੀ ਕੱਖਾਂ ਵਾਂਗ ਲੱਗਾ, ਜਿਸਨੂੰ ਉਸਦੀ ਔਲਾਦ ਨੇ ਵਗਾਹ ਕੇ ਪਰ੍ਹੇ ਸੁੱਟ ਦਿੱਤਾ ਸੀ। ਕੀ ਥੁੜਿਆ ਹੋਇਆ ਇਸ ਜ਼ਿੰਦਗੀ ਕੋਲੋਂ? ਇਹਦੇ ਨਾਲੋਂ ਤਾਂ ਮਰ ਜਾਣਾ ਈ ਚੰਗਾ, ਉਸਨੇ ਹਉਕਾ ਭਰਿਆ।
ਉਸਨੂੰ ਇੰਜ ਮਹਿਸੂਸ ਹੋਇਆ ਜਿਵੇਂ ਸਾਹਮਣੇ ਵਾਲੇ ਰਾਹ ਉਸਦੀ ਵਹੁਟੀ ਬਚਨੀ ਕਾਹਲੇ ਕਦਮੀਂ ਸਿਰ 'ਤੇ ਰੋਟੀਆਂ ਚੁੱਕੀ ਖੂਹ ਨੂੰ ਆ ਰਹੀ ਹੋਵੇ। ਹੰਝੂਆਂ ਭਰੀਆਂ ਅੱਖਾਂ ਅੱਗੇ ਬਚਨੀ ਦੀ ਤਸਵੀਰ ਆਉਂਦਿਆਂ ਹੀ ਉਹ ਖੂਹ ਦੀ ਮੌਣ ਤੋਂ ਪਿਛਾਂਹ ਹੋ ਗਿਆ। ਬਚਨੀ ਉਸਨੂੰ ਜਿਵੇਂ ਕਹਿ ਰਹੀ ਹੋਵੇ, "ਇਹ ਕੀ ਕਰਨ ਲੱਗਾ ਸੀ? ਜਾਨ ਕਿਉਂ ਗੁਆਉਨਾ ਏਂ? ਤਾਂ ਕੀ ਹੋਇਆ ਜੇ ਪੁੱਤ ਨੇ ਗਾਲ੍ਹਾਂ ਕੱਢ ਦਿੱਤੀਆਂ? ਝੋਲੀਆਂ ਅੱਡ-ਅੱਡ ਰੱਬ ਕੋਲੋਂ ਲਏ ਸੀ। ਜੇ ਤੂੰ ਖੂਹ ਵਿੱਚ ਡੁੱਬ ਕੇ ਮਰ ਗਿਆ ਤਾਂ ਆਪਣੀ ਔਲਾਦ ਕਚਹਿਰੀ ਵਿੱਚ ਰੁਲਦੀ ਫਿਰੂ।" ਹੰਝੂ ਕੇਰਦਿਆਂ ਉਸਦੇ ਅੰਦਰੋਂ ਹਉਕਾ ਨਿਕਲਿਆ। ਕਿੰਨਾ ਪਿਆਰਾ ਸਮਾਂ ਸੀ ਉਹ। ਉਹ ਖੂਹ ਜੋੜ ਕੇ ਖੇਤਾਂ ਨੂੰ ਸਿੰਜਿਆ ਕਰਦਾ ਸੀ। ਗਰਮੀ ਹੋਵੇ ਜਾਂ ਸਰਦੀ, ਤੜਕਸਾਰ ਹੀ ਤਿੰਨ ਵਜੇ ਦੀ ਗੱਡੀ ਦੀ ਕੂਕ ਨਾਲ ਉਹ ਉੱਠ ਖਲੋਂਦਾ ਤੇ ਬਲਦਾਂ ਨੂੰ ਪੱਠੇ ਚਾਰ ਕੇ ਖੂਹ ਜੋੜ ਦਿੰਦਾ। ਬਲਦਾਂ ਦੀਆਂ ਅੱਖਾਂ ਉੱਤੇ ਖੋਪੇ ਬੰਨ੍ਹੇ ਹੁੰਦੇ। ਉਹ ਆਪਣੀ ਚਾਲੇ ਤੁਰੇ ਰਹਿੰਦੇ ਅਤੇ ਚੰਨਣ ਸਿੰਘ ਨੱਕੇ ਮੋੜ ਰਿਹਾ ਹੁੰਦਾ। ਬਚਨੀ ਉਸ ਵਾਸਤੇ ਸ਼ਾਹ ਵੇਲਾਂ ਲੈ ਕੇ ਆਉਂਦੀ। ਉਸਦੇ ਸਿਰ ਉੱਤੇ ਰੋਟੀ ਤੇ ਕੁੱਛੜ ਨਿਆਣਾ ਹੁੰਦਾ। ਪਹਿਲਾਂ ਪਹਿਲ ਜਗੀਰ ਤੇ ਫਿਰ ਦੂਜੇ ਨਿਆਣਿਆਂ ਵਿੱਚੋਂ ਕੋਈ ਨਾ ਕੋਈ ਹੁੰਦਾ। ਜਦੋਂ ਜਗੀਰ ਤਕੜਾ ਹੋਇਆ ਤਾਂ ਉਸਨੇ ਸਕੂਲ ਜਾਣ ਦੀ ਬਜਾਏ ਖੇਤਾਂ ਨੂੰ ਆਉਣਾ ਸ਼ੁਰੂ ਕਰ ਦਿੱਤਾ। ਚੰਨਣ ਸਿੰਘ ਨੇ ਉਸਨੂੰ ਪੜ੍ਹਾਉਣ ਲਈ ਬੜਾ ਜ਼ੋਰ ਲਾਇਆ, ਪਰ ਜਗੀਰ ਨੇ ਸਕੂਲ ਵੱਲ ਨੂੰ ਮੂੰਹ ਹੀ ਨਹੀਂ ਸੀ ਕੀਤਾ। ਚੰਨਣ ਸਿੰਘ ਨੇ ਕਿੱਕਰ ਦੇ ਦਰੱਖਤ ਵੱਲ ਵੇਖਿਆ। ਇਸ ਥਾਂ 'ਤੇ ਪਹਿਲਾਂ ਅੰਬ ਦਾ ਦਰੱਖਤ ਹੁੰਦਾ ਸੀ, ਜਿਸ ਦੀ ਛਾਂ ਥੱਲੇ ਬੈਠ ਕੇ ਉਹ ਰੋਟੀ ਖਾਂਦਾ ਤੇ ਬਚਨੀ ਨਾਲ ਕਿੰਨੀ-ਕਿੰਨੀ ਦੇਰ ਗੱਲਾਂ ਕਰਦਾ ਰਹਿੰਦਾ। ਆਪਣੇ ਨਿਆਣਿਆਂ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰ-ਕਰ ਉਹ ਖੁਸ਼ ਹੁੰਦੇ ਰਹਿੰਦੇ। ਕਈ ਵਾਰ ਜਗੀਰ ਵੀ ਉਸਦੇ ਨਾਲ ਹੀ ਰੋਟੀ ਖਾਣ ਲੱਗ ਪੈਂਦਾ। ਆਪਣੀ ਕੌਲੀ ਵਿਚਲਾ ਮੱਖਣ ਉਹ ਜਗੀਰ ਦੇ ਮੂੰਹ ਵਿੱਚ ਪਾਉਣ ਲੱਗ ਪੈਂਦਾ। "ਇਹ ਤਾਂ ਘਰੋਂ ਖਾ ਕੇ ਹੀ ਆਇਆ, ਤੂੰ ਖਾ ਲੈ।" ਬਚਨੀ ਕਹਿੰਦੀ। "ਕੋਈ ਗੱਲ ਨਹੀਂ, ਮੇਰਾ ਕੀ ਆ, ਮੈਂ ਕਿਹੜਾ ਹੁਣ ਮੱਲੀਂ ਘੁਲਣਾ। ਇਹਨੂੰ ਚੰਗੀ ਖੁਰਾਕ ਦਿਆਂਗੇ ਤਾਂ ਛੇਤੀ ਜੁਆਨ ਹੋਊ, ਕੰਮ-ਕਾਰ ਵਿੱਚ ਮੇਰਾ ਹੱਥ ਵਟਾਇਆ ਕਰੂ।" ਤੇ ਉਹ ਜਗੀਰ ਨੂੰ ਘਨੇੜੀ ਚੁੱਕ ਕੇ ਖਿਡਾਉਣ ਲੱਗ ਪੈਂਦਾ, ਗਾਦੀ ਉੱਤੇ ਬਿਠਾ ਕੇ ਉਸਨੂੰ ਝੂਟੇ ਦਿੰਦਾ। ਅਤੇ ਫਿਰ। ਬਚਨੀ ਸਦਾ ਲਈ ਉਸਦਾ ਸਾਥ ਛੱਡ ਗਈ। ਬਚਨੀ ਦੀ ਅਚਾਨਕ ਮੌਤ ਦੀ ਸੱਟ ਨਾਲ ਚੰਨਣ ਸਿੰਘ ਦੀ ਮਾਂ ਮੰਜੇ ਨਾਲ ਲੱਗ ਗਈ। ਉਸਦਾ ਪਿਓ ਦਮੇ ਦੀ ਬਿਮਾਰੀ ਨਾਲ ਪਹਿਲਾਂ ਹੀ ਹਾਰਿਆ ਪਿਆ ਸੀ। ਬਚਨੀ ਤੋਂ ਬਾਅਦ ਚਾਰ ਸਾਲਾਂ ਦੇ ਵਿੱਚ-ਵਿੱਚ ਹੀ ਉਸਦੇ ਮਾਂ-ਪਿਓ ਵੀ ਚੱਲ ਵਸੇ। ਚੰਨਣ ਸਿੰਘ ਦਾ ਭਰਾ ਕੋਈ ਨਹੀਂ ਸੀ, ਤਿੰਨ ਭੈਣਾਂ ਸਨ, ਉਹ ਆਪਣੇ ਘਰੀਂ ਵੱਸਦੀਆਂ ਸਨ। ਬਚਨੀ ਦੀ ਮੌਤ ਸਮੇਂ ਜਗੀਰ ਗਿਆਰਾਂ ਸਾਲਾਂ ਦਾ ਸੀ। ਉਸ ਤੋਂ ਛੋਟੀਆਂ ਤਿੰਨ ਧੀਆਂ ਤੇ ਪੰਜਵੇਂ ਥਾਂ ਸੀ ਉਸਦਾ ਪੁੱਤਰ ਪਿਆਰਾ, ਜੋ ਉਸ ਸਮੇਂ ਮਸਾਂ ਦੋ ਕੁ ਸਾਲ ਦਾ ਸੀ। ਚੰਨਣ ਸਿੰਘ ਨੇ ਬੜੀਆਂ ਮੁਸ਼ਕਲਾਂ ਨਾਲ ਵਕਤ ਲੰਘਾਇਆ। ਖੇਤੀਬਾੜੀ ਦੇ ਨਾਲ-ਨਾਲ ਉਸਨੂੰ ਬੱਚਿਆਂ ਦਾ ਪਾਲਣ-ਪੋਸ਼ਣ ਵੀ ਆਪਣੇ ਹੱਥੀਂ ਕਰਨਾ ਪਿਆ। ਬਚਨੀ ਦੀ ਯਾਦ ਉਸਨੂੰ ਤੜਫਾਉਂਦੀ ਰਹਿੰਦੀ। ਉਸਦਾ ਆਪਾ ਕਿਰਨਮ-ਕਿਰਨੀ ਹੋਣ ਲੱਗ ਪੈਂਦਾ। ਮਾਂ ਤੋਂ ਬਿਨਾਂ ਰੁਲ ਰਹੇ ਨਿਆਣਿਆਂ ਦੇ ਨਾਲ-ਨਾਲ ਉਸਦਾ ਆਪਣਾ ਜੀਵਨ ਵੀ ਰੁਲ ਰਿਹਾ ਸੀ। ਇਸ ਮੁਸੀਬਤ ਭਰੇ ਸਮੇਂ ਵਿੱਚ ਉਸਦੀ ਇੱਕ ਭੈਣ ਨੇ ਸਹਾਇਤਾ ਕੀਤੀ ਸੀ, ਜੋ ਕਿ ਲਾਗਲੇ ਪਿੰਡ ਵਿਆਹੀ ਹੋਈ ਸੀ। ਉਹ ਪੰਜੀਂ-ਸੱਤੀ ਦਿਨੀਂ ਆ ਕੇ ਕੱਪੜਾ-ਲੀੜਾ ਧੋ ਜਾਂਦੀ, ਅੰਦਰ-ਬਾਹਰ ਸੁਆਰ ਜਾਂਦੀ ਤੇ ਵੱਡੀ ਕੁੜੀ ਨੂੰ ਰੋਜ਼ਾਨਾ ਕੰਮਾਂ ਬਾਰੇ ਸਮਝਾ ਜਾਂਦੀ। ਬੜਾ ਕੰਮ ਕੀਤਾ, ਨਾ ਦਿਨ ਦੇਖਿਆ ਤੇ ਨਾ ਰਾਤ। ਔਲਾਦ ਦੀ ਖਾਤਰ ਮੈਂ ਕੀ ਤੇ ਕੀ ਨਹੀਂ ਕੀਤਾ, ਮੈਨੂੰ ਈ ਪਤਾ ਅੱਜ ਤੱਕ ਕਿਵੇਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਰਿਹਾ ਹਾਂ। ਮੈਂ ਸਾਰੀ ਉਮਰ ਦਾ ਕੋਈ ਠੇਕਾ ਲਿਆ ਹੋਇਆ? ਨਾਲੇ ਤੁਹਾਡੇ ਠੇਡੇ ਖਾਵਾਂ ਤੇ ਨਾਲੇ ਇਹ ਸਾਲੀ ਪੰਡ ਚੁੱਕੀ ਫਿਰਾਂ।
ਬਥੇਰਾ ਚਿਰ ਚੁੱਕੀ, ਹੁਣ ਨਹੀਂ ਚੁੱਕਣੀ। ਉਸ ਦੇ ਅੰਦਰਲੇ ਗੁਬਾਰ ਨੇ ਉਸ ਦੇ ਚਿਹਰੇ ਦੀ ਉਦਾਸੀ ਨੂੰ ਹੋਰ ਸੰਘਣੀ ਕਰ ਦਿੱਤਾ। ਖੂਹ ਦੇ ਅਹਾਤੇ ਵਿੱਚੋਂ ਨਿਕਲ ਕੇ ਉਹ ਰਾਹੇ-ਰਾਹ ਹੋ ਟੁਰਿਆ। ਚੰਨਣ ਸਿੰਘ ਆਪਣੀ ਭੈਣ ਦੇ ਪਿੰਡ ਨੂੰ ਤੁਰਿਆ ਜਾ ਰਿਹਾ ਸੀ। ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਪਿੱਛਿਓਂ ਉਸ ਨੂੰ ਆਵਾਜ਼ ਮਾਰੀ ਹੋਵੇ। ਸ਼ਾਇਦ ਉਸ ਨੂੰ ਕੋਈ ਮੋੜਨ ਆਇਆ ਸੀ। ਉਸ ਨੇ ਪਿਛਾਂਹ ਵੇਖਿਆ, ਦੂਰ ਤੱਕ ਕੋਈ ਨਹੀਂ ਸੀ। "ਕੌਣ ਆਏਗਾ?" ਉਹ ਬੁੜਬੁੜਾਇਆ। "ਪਿਆਰਾ ਹੁੰਦਾ ਤਾਂ ਜ਼ਰੂਰ ਮੋੜਨ ਆਉਂਦਾ, ਪਰ ਉਹ ਤਾਂ ਹਸਪਤਾਲ ਵਿੱਚ ਦਾਖ਼ਲ ਆ, ਅਮਲ ਛੱਡਣ ਲਈ ਦਵਾਈਆਂ ਖਾ ਰਿਹਾ। ਚੰਗਾ ਭਲਾ ਸੀ, ਪੜ੍ਹਾਈ ਕਰਦੇ-ਕਰਦੇ ਨੂੰ ਪਤਾ ਨਹੀਂ ਕੀ ਮਾੜੀ ਫਿਟਕ ਪੈ ਗਈ। ਸੋਹਣਾ-ਸੁਨੱਖਾ ਜੁਆਨ, ਅਮਲ ਨਾਲ ਕੀ ਹਾਲਤ! ਅਮਲ ਦਾ ਭੈੜ ਤਾਂ ਉਹਦੇ ਵਿੱਚ ਹੈ, ਪਰ ਦਿਲੋਂ ਬਹੁਤਾ ਈ ਚੰਗਾ ਆ, ਸਭ ਦਾ ਖ਼ਿਆਲ ਰੱਖਦਾ ਆ, ਕਿੰਨਾ ਲਾਡ ਕਰਦਾ ਆ ਜਗੀਰ ਦੇ ਨਿਆਣਿਆਂ ਨੂੰ, ਉਸ ਦੇ ਪੁੱਤਰ ਬੱਲੀ ਨੂੰ ਤਾਂ ਹਰ ਵੇਲੇ ਮੋਢਿਆਂ 'ਤੇ ਚੁੱਕੀ ਫਿਰਦਾ। ਬੱਲੀ!" ਉਸ ਨੂੰ ਇੰਜ ਲੱਗਾ ਜਿਵੇਂ ਭੋਲਾ ਜਿਹਾ ਬੱਲੀ ਉਸ ਦੀਆਂ ਲੱਤਾਂ ਨੂੰ ਚੰਬੜ ਗਿਆ ਹੋਵੇ ਤੇ ਉਸ ਨੂੰ ਪਿਛਾਂਹ ਮੋੜਨ। ਚੰਨਣ ਸਿੰਘ ਨੂੰ ਭੁੱਖ ਲੱਗੀ ਹੋਈ ਸੀ। ਸਵੇਰ ਦੀ ਚਾਹ ਵੀ ਉਸ ਨੂੰ ਨਸੀਬ ਨਹੀਂ ਸੀ ਹੋਈ। ਸਵੇਰੇ ਉੱਠਦਿਆਂ ਹੀ ਜਗੀਰ ਹਵੇਲੀ ਆ ਕੇ ਉਸ ਨਾਲ ਲੜਨ ਢਹਿ ਪਿਆ ਸੀ। ਪਹਿਲਾਂ ਵੀ ਇੱਕ-ਦੋ ਵਾਰੀ ਜਗੀਰ ਉਸ ਨਾਲ ਝਗੜ ਚੁੱਕਾ ਸੀ, ਪਰ ਅੱਜ ਤਾਂ ਉਸ ਨੇ ਬੋਲਣ ਲੱਗਿਆਂ ਕੋਈ ਅੱਗਾ-ਪਿੱਛਾ ਦੇਖਿਆ ਹੀ ਨਹੀਂ ਸੀ ਤੇ ਇਸੇ ਲੜਾਈ ਦੇ ਹਿਰਖ ਵਿੱਚ ਬਿਨਾਂ ਕਿਸੇ ਨੂੰ ਦੱਸਿਆਂ ਉਹ ਉਸੇ ਵੇਲੇ ਆਪਣੀ ਭੈਣ ਦੇ ਪਿੰਡ ਨੂੰ ਤੁਰ ਪਿਆ ਸੀ। ਚੰਗੀ ਇਹਨੂੰ ਚੌਧਰ ਦਿੱਤੀ ਆ, ਬੋਲਣਾ-ਚੱਲਣਾ ਈ ਭੁੱਲ ਗਿਆ। ਮੈਂ ਤਾਂ ਸਿਰਫ਼ ਇੰਨਾ ਈ ਕਿਹਾ ਸੀ ਪਈ ਰਾਤੀਂ ਤੇਰੀ ਤੀਵੀਂ ਮੈਂਹ ਚੋਣ ਨਹੀਂ ਆਈ। ਸਾਰੀ ਰਾਤ ਮੈਂਹ ਅੜਿੰਗਦੀ ਰਹੀ ਤੇ ਮੈਨੂੰ ਸੌਣ ਵੀ ਨਹੀਂ ਦਿੱਤਾ। ਅਖੇ ਅਮਲੀ ਦੀ ਰੰਨ ਕਿਉਂ ਨਹੀਂ ਚੋਂਦੀ? ਮਹੀਆਂ ਤੇ ਤੇਰੀ ਤੀਵੀਂ ਨੇ ਆਪਣੇ ਹੱਥ ਪਾਈਆਂ ਆ, ਉਹ ਕਿੱਦਾਂ ਚੋ ਲਵੇ? ਅਖੇ ਤੂੰ ਉਹਨਾਂ ਦਾ ਪੱਖ ਕਰਦਾ ਆਂ। ਹਰਾਮਦਿਆ, ਉਹ ਵੀ ਤੇ ਕਿਸੇ ਦੀ ਧੀ ਐ। ਜੇ ਮੈਂ ਇੰਨਾ ਖ਼ਿਆਲ ਨਾ ਰੱਖਦਾ, ਤੁਸੀਂ ਤਾਂ ਕਦੋਂ ਦਾ ਉਹਨੂੰ ਘਰੋਂ ਕੱਢ ਦਿੱਤਾ ਹੁੰਦਾ। ਤੇਰੀ ਤੀਵੀਂ ਚੰਗਾ ਖਾਂਦੀ ਤੇ ਚੰਗਾ ਪਹਿਨਦੀ ਆ, ਉਹ ਤੇ ਵਿਚਾਰੀ ਗਊ ਆ। ਮੈਂ ਤਾਂ ਉਹਦੇ ਕਦੀ ਚੰਗਾ ਕੱਪੜਾ ਪਾਇਆ ਹੀ ਨਹੀਂ ਦੇਖਿਆ। ਹਰ ਵੇਲੇ ਕੰਮਾਂ ਵਿੱਚ ਲੱਗੀ ਰਹਿੰਦੀ ਆ, ਚੁੱਲ੍ਹੇ-ਚੌਂਕੇ ਦਾ ਸਾਰਾ ਕੰਮ ਉਹਦੇ 'ਤੇ ਸੁੱਟਿਆ ਹੋਇਆ। ਤੇਰੀ ਤੀਵੀਂ ਕੋਲੋਂ ਤਾਂ ਆਪਣੇ ਨਿਆਣੇ ਵੀ ਨਹੀਂ ਸਾਂਭ ਹੁੰਦੇ। ਮੇਰੇ ਕੱਪੜੇ-ਲੀੜੇ ਵੀ ਤਾਂ ਉਹੀ ਧੋਂਦੀ ਆ। ਕਿਤੇ ਵਾਂਢੇ ਜਾਣਾ ਹੋਵੇ ਤਾਂ ਧੋਤੇ-ਬਣਾਏ ਕੱਪੜੇ ਦਊਗੀ ਪਾਉਣ ਨੂੰ, ਤੇ ਤੇਰੀ ਤੀਵੀਂ ਨੂੰ ਏਦਾਂ ਦੀ ਅਕਲ? ਜੇ ਪਿਆਰਾ ਅਮਲ ਖਾਂਦਾ ਆ ਤਾਂ ਉਹਦੀ ਤੀਵੀਂ ਦਾ ਇਸ ਵਿੱਚ ਕੀ ਕਸੂਰ ਆ? ਟੋਕ-ਟਕਾਈ ਕਰਕੇ ਉਸ ਨੇ ਤਾਂ ਉਸ ਨੂੰ ਅਮਲ ਛੱਡਣ ਲਈ ਵੀ ਤਿਆਰ ਕਰ ਲਿਆ। ਦਿਲ ਦੇ ਉਤਾਰ-ਚੜ੍ਹਾਅ ਵਿੱਚ ਉਸ ਨੂੰ ਪਤਾ ਹੀ ਨਾ ਲੱਗਾ ਕਿ ਕਿਹੜੇ ਵੇਲੇ ਉਸ ਦੀ ਜੁੱਤੀ ਦਾ ਇੱਕ ਪੈਰ ਚਿੱਕੜ ਵਿੱਚ ਪੈ ਗਿਆ। ਰਾਹ ਦੇ ਬੰਨੇ ਦੇ ਘਾਹ ਉੱਤੇ ਜੁੱਤੀ ਅਤੇ ਪੈਰ ਪੂੰਝ ਕੇ ਉਹ ਅਗਾਂਹ ਤੁਰ ਪਿਆ। ਆਲੇ-ਦੁਆਲੇ ਖੇਤਾਂ ਵਿਚਲੀ ਸਾਉਣੀ ਦੀ ਹਰਿਆਵਲ ਤੋਂ ਬੇਖ਼ਬਰ ਉਹ ਅੰਦਰੋ-ਅੰਦਰੀਂ ਕੁੜ੍ਹ ਰਿਹਾ ਸੀ, "ਜਗੀਰਿਆ, ਜਿੱਥੇ ਚਾਹੇਂ ਖ਼ਰਚ ਕਰ ਦੇ, ਪਿਆਰਾ ਤੇ ਉਸ ਦੀ ਤੀਵੀਂ ਤੈਥੋਂ ਕਦੀ ਵੀ ਹਿਸਾਬ ਨਹੀਂ ਮੰਗਦੇ। ਆਲੂਆਂ ਦੇ ਵੀਹ ਹਜ਼ਾਰ ਦਾ ਤੈਂ ਅੱਜ ਤੱਕ ਹਿਸਾਬ ਨਹੀਂ ਦਿੱਤਾ ਤੇ ਅੱਜ ਜਦੋਂ ਮੈਂ ਸੱਚੀ ਗੱਲ ਕਹਿ ਦਿੱਤੀ ਪਈ ਆਲੂਆਂ ਦੀ ਰਕਮ ਤੈਂ ਸਾਲੀ ਦੇ ਵਿਆਹ 'ਤੇ ਖ਼ਰਚ ਦਿੱਤੀ ਐ ਤਾਂ ਸੁਣ ਕੇ ਕਿਵੇਂ ਅੱਗ ਲੱਗ ਗਈ। ਗਾਲ੍ਹੀਂ ਉਤਰ ਆਇਆ। ਅਖੇ ਕੰਜਰਾ, ਤੈਨੂੰ ਪਤਾ ਕੀ ਐ ਰਿਸ਼ਤੇਦਾਰਾਂ ਵਿੱਚ ਠੁੱਕ ਕਿੱਦਾਂ ਬਣਾਈਦੀ ਐ? ਤੂੰ ਤੇ ਸਾਰੀ ਉਮਰ ਖੇਤਾਂ ਵਿੱਚ ਹੀ ਵੜਿਆ ਰਿਹਾਂ, ਕਦੀ ਚਾਰ ਬੰਦਿਆਂ ਵਿੱਚ ਬੈਠ ਕੇ ਵੀ ਵੇਖਿਆ? ਸਾਲਾ ਠੁੱਕ ਦਾ।" ਉਹ ਬੁੜਬੁੜਾਇਆ।
ਮੈਨੂੰ ਪਤੈ ਤੇਰੀ ਠੁੱਕ ਮੈਥੋਂ ਗੁੱਝੀ ਨਹੀਂ। ਪਿਆਰੇ ਦੇ ਵਿਆਹ ਵਿੱਚ ਦੋਵੇਂ ਰੰਨ-ਖਸਮ ਮੋਹਰੀ ਬਣੇ ਫਿਰਦੇ ਸੀ। ਕਿੰਨੇ ਵਧੀਆ ਜੋੜੇ-ਜਾਮੇ ਲਿਆਈਆਂ ਸੀ ਮੇਰੀਆਂ ਧੀਆਂ ਤੇ ਭੈਣਾਂ ਤੇ ਤੁਸੀਂ ਮੇਰੇ ਦੋਹਤੇ-ਦੋਹਤੀਆਂ, ਭੈਣਾਂ ਦੇ ਪੋਤੇ-ਪੋਤੀਆਂ ਨੂੰ ਇੱਕ ਲੀਰ ਵੀ ਨਾ ਦਿੱਤੀ। ਲੋਕੀਂ ਸੌ-ਸੌ ਗੱਲਾਂ ਕੀਤੀਆਂ। ਸਾਲਿਆ ਸਾਂਢੂਆਂ ਜੋਗਾ ਈ ਐਂ, ਆਉਂਦੇ ਮਗਰੋਂ ਆਂ, ਬੋਤਲਾਂ ਪਹਿਲਾਂ ਲੈ ਆਉਨਾਂ। ਭੌਂਕਦਾ ਕਿੱਦਾਂ ਸੀ ਅਖੇ ਕੰਜਰਾ। ਤੂੰ ਹੁੰਦਾ ਕੌਣ ਆਂ ਹਿਸਾਬ ਮੰਗਣ ਆਲਾ? ਜਾਹ ਲਾ ਲੈ ਜ਼ੋਰ, ਮੈਂ ਤਾਂ ਆਪਣੀ ਮਨਮਰਜ਼ੀ ਕਰਨੀ ਐ। ਰਸਤਾ ਛੱਡ ਕੇ ਉਹ ਸਿੱਧਾ ਆਪਣੇ ਭਾਣਜੇ ਦੇ ਖੇਤਾਂ ਵੱਲ ਨੂੰ ਮੁੜ ਪਿਆ। ਤੈਨੂੰ ਲੱਗੂ ਪਤਾ, ਰੁਲਦਾ ਫਿਰੇਂਗਾ। ਮੈਂ ਤੈਨੂੰ ਜ਼ਮੀਨ ਦਾ ਇੱਕ ਸਿਆੜ ਤੱਕ ਨਹੀਂ ਦੇਣਾ। ਬਖਸ਼ੇ ਨਾਲ ਗੱਲ ਕਰਕੇ ਤੇਰਾ ਮੱਕੂ ਬੰਨ੍ਹਦਾ ਆਂ, ਤਰਲੇ ਕਰਦਾ ਫਿਰੇਂਗਾ। ਬਖਸ਼ਾ ਬੜਾ ਸਿਆਣਾ ਆ, ਲੋਕਾਂ ਦੇ ਫ਼ੈਸਲੇ ਕਰਦਾ ਏ, ਜੇਕਰ ਕੋਈ ਬੰਦਿਆਂ ਵਾਂਗੂੰ ਨਾ ਮੰਨੇ ਤਾਂ ਲਾਠੀ ਨਾਲ ਮਨਾ ਲੈਂਦਾ। ਮਾਮਾ ਸਤਿ ਸ੍ਰੀ ਅਕਾਲ। ਅੱਜ ਸਵੇਰੇ-ਸਵੇਰੇ ਕਿੱਧਰੋਂ? ਸੁੱਖ ਤਾਂ ਹੈ ਨਾ? ਆਪਣੇ ਮਾਮੇ ਦਾ ਉਤਰਿਆ ਹੋਇਆ ਚਿਹਰਾ ਤੇ ਮੈਲੇ ਕੱਪੜੇ ਦੇਖ ਕੇ ਚੰਨਣ ਸਿੰਘ ਦੇ ਭਾਣਜੇ ਗੁਰਬਖ਼ਸ਼ ਨੂੰ ਸ਼ੱਕ ਜਿਹੀ ਪਈ। "ਕੀ ਗੱਲ ਐ ਮਾਮਾ, ਚੁੱਪ ਕਿਉਂ ਐਂ?" ਗੁਰਬਖ਼ਸ਼ ਨੇ ਫ਼ਿਕਰਮੰਦ ਹੋ ਕੇ ਪੁੱਛਿਆ। "ਕੀ ਦੱਸਾਂ?" ਚੰਨਣ ਸਿੰਘ ਦੇ ਬੋਲਾਂ ਵਿੱਚ ਦਰਦ ਸੀ। "ਮੈਨੂੰ ਮੈਨੂੰ ਜਗੀਰ ਨੇ ਗਾਲ੍ਹਾਂ ਕੱਢੀਆਂ।" "ਹੈਂ, ਜਗੀਰ ਨੇ ਗਾਲ੍ਹਾਂ ਕੱਢੀਆਂ?" ਗੁਰਬਖ਼ਸ਼ ਹੈਰਾਨ ਹੋ ਗਿਆ। "ਬਖਸ਼ਿਆ, ਮੈਂ ਤਾਂ ਤੰਗ ਆ ਗਿਆ ਇਸ ਘਰ ਤੋਂ।" ਚੰਨਣ ਸਿੰਘ ਨੇ ਇੱਕ ਲੰਮਾ ਹੌਂਕਾ ਭਰਿਆ। "ਮੇਰਾ ਦਿਲ ਕਰਦਾ ਇਹਨਾਂ ਕੁੱਤਿਆਂ ਦਾ ਮੂੰਹ ਨਾ ਦੇਖਾਂ। ਜਗੀਰ ਨੇ ਮੇਰਾ ਕੀ ਗੁਣ ਜਾਣਿਆ।" "ਕੋਈ ਗੱਲ ਨਹੀਂ ਮਾਮਾ, ਤੂੰ ਘਬਰਾ ਨਾ। ਕਰਦੇ ਆਂ ਇਹਦਾ ਬੰਦੋਬਸਤ।" ਉਸ ਨੇ ਆਪਣੇ ਮਾਮੇ ਦੇ ਮੋਢੇ 'ਤੇ ਬਾਂਹ ਰੱਖ ਕੇ ਉਸ ਨੂੰ ਧੀਰਜ ਦਿੱਤਾ ਤੇ ਫਿਰ ਟਿਊਬਵੈੱਲ ਵਾਲੇ ਕੋਠੇ ਅੰਦਰੋਂ ਮੰਜਾ ਲਿਆ ਕੇ ਟਾਹਲੀ ਦੀ ਛਾਂ ਵਿੱਚ ਡਾਹੁੰਦਿਆਂ ਬੋਲਿਆ, "ਆ ਜਾ, ਬਹਿ ਜਾ ਮੰਜੇ 'ਤੇ।" ਚੰਨਣ ਸਿੰਘ ਬੈਠ ਗਿਆ। "ਰੋਟੀ-ਪਾਣੀ ਦੀ ਕਿੱਦਾਂ?" ਆਪਣੇ ਮਾਮੇ ਦੇ ਨਾਲ ਮੰਜੇ ਦੀ ਪੈਂਦ ਵੱਲ ਬੈਠਦਿਆਂ ਗੁਰਬਖ਼ਸ਼ ਨੇ ਪੁੱਛਿਆ। "ਸਵੇਰ ਦਾ ਭੁੱਖਾ ਈ ਆਂ।" ਉਸ ਦੇ ਅੰਦਰੋਂ ਹੌਂਕਾ ਨਿਕਲਿਆ। "ਤੂੰ ਜ਼ਰਾ ਕੁ ਲੰਮਾ ਪੈ ਲਾ, ਮੈਂ ਮਹੀਆਂ ਨੂੰ ਪੱਠੇ ਪਾ ਲਵਾਂ, ਫਿਰ ਆਪਾਂ ਘਰ ਨੂੰ ਚੱਲਦੇ ਆਂ।" ਮਹੀਆਂ ਦੇ ਪੱਠਿਆਂ ਦਾ ਕੰਮ ਨਿੱਬੜਨ ਹੀ ਵਾਲਾ ਸੀ ਕਿ ਗੁਰਬਖ਼ਸ਼ ਦੇ ਕੰਨੀਂ ਆਵਾਜ਼ ਪਈ, "ਬਖਸ਼ਿਆ, ਓ ਬਖਸ਼ਿਆ।" ਚੰਨਣ ਸਿੰਘ ਆਵਾਜ਼ਾਂ ਮਾਰ ਰਿਹਾ ਸੀ। "ਕੀ ਗੱਲ ਐ ਮਾਮਾ?" ਗੁਰਬਖ਼ਸ਼ ਉਸ ਦੇ ਕੋਲ ਆ ਗਿਆ। "ਜਾ, ਸਾਡੇ ਪਿੰਡ ਨੂੰ ਜਾ।" ਚੰਨਣ ਸਿੰਘ ਉੱਠ ਕੇ ਬੈਠ ਚੁੱਕਾ ਸੀ। "ਕਿਉਂ?" "ਮੈਨੂੰ ਭੁਚਕੀ ਜਿਹੀ ਲੱਗੀ ਆ। ਜਗੀਰ ਕਿਤੇ ਗੁੱਸੇ ਵਿੱਚ ਆ ਕੇ ਗੱਡੀ ਥੱਲੇ ਸਿਰ ਈ ਨਾ ਦੇ ਦੇਵੇ। ਗੱਲਾਂ ਕੁਝ ਮੈਂ ਵੀ ਉਸਨੂੰ ਚੁੱਭਵੀਆਂ ਕਹਿ ਦਿੱਤੀਆਂ।" ਉਹ ਸੋਚਾਂ ਵਿੱਚ ਬੋਲਿਆ। ਗੁਰਬਖ਼ਸ਼ ਨੇ ਆਪਣੇ ਮਾਮੇ ਵੱਲ ਗਹੁ ਨਾਲ ਤੱਕਿਆ। ਕੁਝ ਦੇਰ ਪਹਿਲਾਂ ਜਦੋਂ ਉਹ ਉਸ ਕੋਲ ਪਹੁੰਚਾ ਸੀ ਤਾਂ ਗੁਰਬਖ਼ਸ਼ ਨੂੰ ਉਹ ਇੱਕ ਵਿਸ਼ੇਸ਼ ਬੋਝ ਤੋਂ ਸੁਰਖ਼ਰੂ ਨਜ਼ਰ ਆਇਆ ਸੀ, ਪਰ ਹੁਣ ਗੁਰਬਖ਼ਸ਼ ਨੂੰ ਇੰਜ ਲੱਗਾ ਜਿਵੇਂ ਉਸ ਦੇ ਮਾਮੇ ਨੇ ਗ੍ਰਹਿਸਤ ਦੀ ਭੁੰਜੇ ਸੁੱਟੀ ਹੋਈ ਪੋਟਲੀ ਫਿਰ ਸਿਰ ਉੱਪਰ ਉਠਾ ਲਈ ਹੋਵੇ। ਸ਼ੁਕਰੀਆ ਜੀ।